ਫਿਰ ਯਾਰ ਸਾਰੀਆਂ ਤਾਂ ਨਹੀਂ ਇੱਕੋ ਇੱਕੋ ਮੁੱਲ ਹੁੰਦੀਆਂ ਆਈਆਂ,
ਉਹ ਨਾ ਯਾਰ, ਕਿੱਥੇ ਬੈਠੂ ਮੈਂ?
ਮੈਂ ਬੱਕਰੀਆਂ ਬੜੀਆਂ ਨੇ,
ਕੋਈ ਘੱਟ ਵੱਧ ਵੀ ਹੁੰਦੀਆਂ ਆਈਆਂ
ਇੱਕ ਤਾਂ ਆਹ ਖੜੀ ਆ, ਇੱਕ ਇੱਥੇ ਹੋਰ ਫਿਰਦੀ ਆ ਮੌਲੀ ਜੀ।
ਬੱਕਰੀਆਂ ਬੜੀਆਂ ਨੇ ਗਾਰੰਟੀ ਵੀ ਸਾਰੇ ਚੀਜ਼ ਦੀ ਆ।
ਹੈਗੀ ਐ।
ਫੇਰ
ਆ ਲੈ ਲਿਖਾਈ ਕਰਾਇਆ।
ਨਾ
ਉਹ ਲੱਤ ਨਾ ਤੋੜਦੀ ਆ ਜੀ, ਤਾਂ ਕੋਲੇ ਵੀ ਨਹੀਂ ਲਿਆਉਣੀ ਕੋਈ।
ਬੱਕਰੀ ਫੜ ਕੇ ਲੈ ਕੇ, ਤੇਰੀ ਬੱਕਰੀ ਫੜ ਕੇ ਲੈ ਕੇ
ਤੂੰ ਯਾਰ ਉਹਨੂੰ ਛੱਡ, ਉਹਨੇ ਤੈਨੂੰ ਉਦਲੀ ਸੁਣਾਉਣੀ ਆ, ਤੂੰ ਮੇਰੇ ਨਾਲ ਕਰ,
ਹਾਂ ਦੱਸ।
ਕਿਉਂ ਕਰਦਾ?
ਮੇਰੇ ਨਾਲ ਗੱਲ ਕਰ।
ਆ ਓਏ, ਇੱਕ ਤਾਂ
ਉਹ ਛੋਟੀਆਂ ਦੀਆਂ ਹੁਣ ਇਹ ਬੜੀਆਂ ਨੇ
ਮੈਂ ਉਹਨੂੰ ਕਹੀ ਜਾਂਦਾ ਵੀ ਤੂੰ ਉਹਦੇ ਨਾਲ ਨਾ ਗੱਲ ਕਰ।
ਅੱਜ ਦੀ ਮੰਡੀ ਹੋ ਗਈ, ਦੋ ਵਿਚਾਲੇ ਛੱਡ
ਕੀ ਐ?
ਵੀਰੇ ਯਾਰ ਮੈਂ ਤੈਨੂੰ ਕਹਣਾ ਮੇਕਅਪ ਕਰ ਕੀ ਆ ਇਹਨੂੰ ਗੱਬਣ ਮੈਂ ਕਹਣਾ ਜੇ।
ਕੇ। ਉਹ
ਇੱਧਰ ਆ ਜਾ, ਇੱਧਰ ਆ ਜਾ, ਇੱਧਰ ਆ ਜਾ।
ਹੈਲੋ, ਇਹ ਵੀ ਗੱਲ ਸੁਣ ਲੈ, ਉਰੇ ਆ, ਉਰੇ ਉਰੇ ਉਹ ਕਾਕੇ ਉਰੇ ਆ। ਬੱਕਰੀ ਸੂਪੀ ਥਣ ਬਰੋਬਰ ਨਾ ਕਰਿਆ ਤੈਨੂੰ ਬੱਕਰੀ ਡਬਲ ਦਊਂਗਾ।
ਹਾਂ
ਉਹ ਗੱਲ ਤਾਂ ਸੁਣ ਲਾ ਭੈਣ ਦੀ ਗੱਲ ਲਵੇ, ਉਹ ਤਾਂ ਥਾਂ ਤਾਂ ਹੋਈ ਜਾਣੀ ਆ।
ਬਾਅਦ ਦੀਆਂ ਗੱਲਾਂ ਨੇ, ਮਾਰੀ ਜਾਂਦਾ ਗੱਲਾਂ, ਬਾਅਦ ਦੀਆਂ ਗੱਲਾਂ ਨੇ। ਨਹੀਂ ਉਹੀ ਗੱਲ ਭਲਾੜੇ ਚੱਕਦੀਆਂ ਨੇ।
ਪਹਿਲਾਂ ਮੇਰੀ ਗੱਲ ਸੁਣ ਲੈ ਪੂਰੀ। ਇੱਕ ਤਾਂ ਅੱਜ ਮੰਡੀ ਹੋ ਗਈ ਕਿਉਂ ਵੀ, ਇੱਕ ਲਾਸਟ ਮੰਡੀ ਨੂੰ ਪੈਸੇ ਦੇਵਾਂਗੇ ਚੌਥੀ ਨੂੰ,
ਦੇਖ ਜੇ ਦੁੱਧ ਨਾ ਆਉਂਦਾ ਵੇ, ਦੇਖ ਕੋਈ ਗੱਲ ਨਹੀਂ, ਲੈ ਜਾ।
ਚੌਥੀ ਮੰਡੀ ਨੂੰ ਇੱਥੇ ਹੀ ਪੈਸੇ ਦੇਵਾਂਗੇ।
ਇੱਥੇ ਹੀ
ਹਾਂ, ਦੋ ਛੱਡ ਕੇ ਚੌਥੀ ਨੂੰ ਹੋਇਆ, ਇੱਕ ਅੱਜ ਹੋ ਗਈ।
ਆਹ ਮੰਡੀ ਦੋ ਮੰਡੀ ਛੱਡ ਕੇ, ਦੋ ਛੱਡ ਕੇ ਚੌਥੀ ਨੂੰ ਕਹਿੰਦਾ
ਦੋ ਛੱਡ ਕੇ ਤੀਜੀ ਹੁੰਦੀ ਆ।
ਹਾਂ ਬਸ ਇੱਕ ਤਾਂ ਅੱਜ ਦੀ ਹੋ ਗਈ, ਚਾਰ ਹੀ ਹੋ ਗਈਆਂ।
ਉਹ ਇੱਕ ਤਾਂ ਹੋ ਗਈ ਅੱਜ ਦੀ। ਆਪਾਂ ਦੋ ਦੋ ਛੱਡ ਕੇ ਤੀਜੀ ਨੂੰ ਮਿਲਣਗਾ।
ਇੱਕ
ਹਾਂ ਹਾਂ,
ਹਾਂ ਲੈ ਜਾ, ਫੇਰ ਵੀ ਕੋਈ ਫਰਕ ਨਹੀਂ, ਉਹਨੇ ਦੇਵਾਂਗੇ ਜਿੰਨੇ ਦੇ ਕਹਤਾ ਤੈਨੂੰ, ਜਿੰਨੇ ਉਹ ਲੈਤੀ
ਲੈ ਫੜ, ਬੋਲ ਕਿੰਨੇ ਦੀਆਂ?
ਜਾਇਜ਼ ਕਹਿ,
ਨੇ। ਨਾ ਐ
ਨਹੀਂ ਆਏ ਨਹੀਂ,
ਮੈਂ ਵੀ ਵੇਚਣੇ ਆ ਪੁੱਤ।
ਨਹੀਂ ਗੱਲ ਵੀ ਜਿੰਨੇ ਤੈਨੂੰ ਕਹਤਾ ਫੇਰ ਵੀ ਨਹੀਂ ਆਪਾਂ ਭੱਜਦੇ, ਚੱਕ ਲੈ ਜਾ।
ਕਿੰਨੇ ਦੀ?
ਜਿੰਨੇ ਦੇ ਉਹ ਦਿੱਤੀ ਨੇ ਉਹਨੇ ਦੇਵਾਂਗੇ।
ਫਿਰ ਤਾਂ ਧੱਕਾ ਵਾ,
ਧੱਕਾ ਕੋਈ ਨਹੀਂ, ਉਦੋਂ ਰੁਪਈਆ ਘੱਟ ਨਹੀਂ ਕਰਦੇ ਆਪਾਂ।
ਇਧਰਲੇ ਪਾਸੇ ਆ ਜਾ
ਇਹ ਨਹੀਂ ਕਹਿੰਦੇ ਤੈਨੂੰ ਕਹਤਾ 20 ਦਿਨ ਤਾਂ ਵੀ ਨਹੀਂ ਆਪਾਂ ਕੋਈ ਗੱਲ ਕਰਦੇ।
ਤੂੰ ਯਾਰ। 14 ਦੇ ਭਾਅ ਨੂੰ ਪਾ, ਇਹਨੂੰ ਕੁਝ ਕਹੀ ਜਾਣ ਦੇ।
ਨਹੀਂ ਦੇਣੇ ਆ ਚ 1 ਰੁਪਈਆ ਨਹੀਂ ਘੱਟ ਦਿੰਦੇ, ਨਹੀਂ ਬੰਦੇ ਉਦੋਂ ਉਹਨੇ ਹੀ ਦੇਵਾਂਗੇ ਜਿੰਨੇ ਉਹ ਦਿੱਤੇ ਨੇ।
28,000 ਦੀਆਂ ਦੇ।
ਫੇਰ ਨਹੀਂ ਲੈਣੀ।
ਆਪਾਂ ਤਾਂ ਵੀ ਨਹੀਂ ਭੱਜਦੇ। ਹੋਰ ਦੱਸ ਕੋਈ ਤੈਨੂੰ ਬੱਕਰੀਆਂ ਲੈ ਜਾ।
ਕਿਉਂ ਬੱਕਰੀਆਂ ਲੇਟ ਨੇ ਨਾ ਇਹ
ਇੱਕੋ ਇੱਕੋ ਭਾਅ ਨਹੀਂ ਨਾ ਚੱਲਦਾ ਹੁੰਦਾ।
ਕਿਉਂ ਲੋੜ ਨਾ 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 ਨਾ, ਇਹ ਨਹੀਂ ਗੱਲ,
ਨਾ ਨਾ,
ਬੱਕਰੀਆਂ ਲੇਟ ਨੇ।
ਫਿਰ ਇਹ ਨਹੀਂ ਗੱਲ।
ਇੱਕੋ ਭਾਅ ਨਹੀਂ ਚੱਲਦਾ ਹੁੰਦਾ।
ਉਹ ਆਪਦੀ ਜਗ੍ਹਾ ਤਿਆਰ ਨੇ ਬੱਕਰੀਆਂ, ਉਹ ਬੱਕਰੀਆਂ
ਇਹ ਕਹਤਾ 20 ਦਿਨ ਤਾਂ ਵੀ ਨਹੀਂ ਆਪਾਂ ਬਦਲੇ ਹੈਗੇ, ਬਦਲੇ ਆ।
ਕੀ ਪਤਾ ਨਗਦੀ ਦੇ ਦੇ,
ਤਿਆਰ ਨੇ,
ਮੈਂ ਕਦੋਂ ਕਹਿਣਾ, ਮੈਂ ਫੇਰ ਵੀ ਹਾਮੀ ਆ ਵੀ ਕੋਈ
ਉਹ ਤਾਂ ਤਿਆਰ ਨੇ ਬੱਕਰੀਆਂ।
ਕੀ ਪਤਾ ਨਗਦ ਦੇ ਦਈਏ।
ਚਾਚਾ ਫੇਰ ਵੀ ਕਹਤਾ ਆਪਾਂ ਕੋਈ ਚੱਕਰ ਦੀ ਗੱਲ ਨਹੀਂ। ਮੈਂ ਨਗਦਾਰ ਤੇ ਗੱਲ ਨਹੀਂ ਕਰੀ ਕੋਈ।
ਹੈਂ, 17 17 ਨਹੀਂ ਕਹਿੰਦਾ,
ਨਾ ਨਾ, ਜਿੰਨੇ ਦੇ ਉਹ ਦਿੱਤੀ ਨਾ, ਹਾਂ ਕਿੰਨੇ ਦੇ ਪੈਂਦੇ? 17 13,000 ਤੋਂ।
17 ਚ ਹੀ ਪੈਂਦੀ ਆ, ਆਪਾਂ ਝੂਠੀ ਨਹੀਂ
ਹਾਂ ਹਾਂ, 17
ਉਹ 17 ਚ ਹੀ
ਗੱਲ ਕਰਨੀ।
17,000 ਤੋਂ ਇੱਕ ਪੰਜੀ ਘੱਟ ਨਹੀਂ ਦਿੰਦੇ ਬੱਕਰੀ ਆਪਾਂ।
ਪੈਂਦੀਆਂ,
ਫੋਕਦੀਆਂ ਨੇ, ਪਾ ਲਓ
ਇਹ ਨਹੀਂ ਪੈਣੀਆਂ ਫਿਰ ਐ।
ਲੈ ਰਹਿਣ ਦੋ, ਰਹਿਣ ਦੋ, ਕਾਹਨੂੰ ਧੱਕਾ ਕਰਦੇ ਮੈਂ ਕੀ ਫਾਇਦਾ?
ਰਹਿਣ ਦੇ ਫਿਰ, ਰਹਿਣ ਦੇ,
29,000 ਦੀਆਂ ਦੇ।
ਮੈਂ ਕਹਣਾ ਕਿਉਂ ਧੱਕਾ ਕਰਨਾ ਇੱਥੇ?
ਆ ਲੈ ਫੜ, ਫੜ ਤਾਂ ਲੈ ਇੱਕ ਵਾਰੀ।
ਨਾ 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 ਚਾਚਾ, 1 ਰੁਪਈਆ ਨਹੀਂ ਘੱਟ ਦੇਣੇ ਉਦੋਂ।
ਫਾਇਦਾ ਕੀ ਫਿਰ ਆਪਾਂ ਨੂੰ?
ਚੰਗਾ ਤੂੰ ਨਾ ਦੇ, ਪਹਿਲਾਂ ਮੇਰੀ ਤਾਂ ਗੱਲ ਸੁਣ ਲੈ।
ਹਾਂ 30,000 ਦੇ ਹੋ ਗਿਆ, 30,000 ਦੇ ਹੋ ਗਈਆਂ।
ਲਾ ਮੱਥੇ ਨਾਲ। 29 ਕਿਹਾ ਮੈਂ ਕਿਹਾ ਲਿਖਾਈ ਕਰਾ ਦਿਆਂਗੇ।
ਨਾ ਨਾ, ਹਾਂ ਫਿਰ ਲਾ ਲਿਆ ਮੱਥੇ ਮੈਂ, ਹਾਂ ਲਾ ਲਿਆ।
ਹਾਂ 30 ਆਪਦੇ ਮੂੰਹ ਕਹੀ ਜਾਂਦਾ, ਮੈਂ 29 ਕਹੀ ਜਾਂਦਾ।
ਹਾਂ ਬੋਲ ਬੋਲ ਚਾਚਾ। ਚਾਚਾ ਉਹੀ ਭਾਅ ਪੈਣੀ ਆ, ਆਪਾਂ ਤੁਹਾਡੀ ਇੱਜ਼ਤ ਕਰਦੇ ਆ, ਇਦੋਂ ਵੱਧ ਘੱਟ ਨਹੀਂ ਪੰਜੀ ਪੈਣੀ ਹੈਗੀ।
ਤੇ ਅਸੀਂ ਕਿਹੜਾ ਤੇਰਾ ਪਿਆਰ ਨਹੀਂ ਕਰਦੇ ਜੇ ਤੂੰ ਇੱਜ਼ਤ ਕਰਦਾ?
ਨਾ ਆਪਾਂ ਉਹਨੇ ਭੱਜੇ ਨਹੀਂ ਬਾਬਾ, ਗਲਤ ਆ ਗੱਲ ਮੇਰੀ।
ਨਹੀਂ ਨਹੀਂ, ਤੂੰ ਸਾਡੀ ਇੱਜ਼ਤ।
ਇਹ ਪੈਸਿਆਂ ਪਿੱਛੇ ਨਾ ਭੱਜੀ, ਮੈਂ ਗੂਗਲ ਪੇ ਕਰਾ ਲਵਾਂ।
ਉਹ ਯਾਰ ਪੈਸਿਆਂ ਪਿੱਛੇ ਫੇਰ ਉਹੀ ਗੱਲ ਆ। ਲੈ ਸਕੈਨਰ ਲੈ ਲਾ, ਤੂੰ ਲੈ ਸਕੈਨਰ।
ਨਹੀਂ, ਉਹ ਕਿਉਂ ਲਊਂਗਾ ਮੈਂ?
ਨਾ ਤੂੰ ਲੈ ਲੈ ਸਕੈਨਰ, ਤੂੰ ਕਰ ਲੈ ਗੂਗਲ ਪੇ ਪਹਿਲਾਂ, ਪਹਿਲਾਂ ਤੂੰ ਹੀ ਕਰ ਗੂਗਲ ਪੇ।
ਸਿੱਧੇ ਸਿੱਧੇ ਕਰੂੰ।
ਇਹ ਕਰਾਊ ਹਟਦਾ ਨਹੀਂ ਗੂਗਲ ਪੇ।
ਪੈਸਿਆਂ ਦੀ ਗੱਲ ਨਾ ਕਰੀ ਵੀ ਪੈਸੇ ਨਹੀਂ ਦਿੰਦੇ, ਉਹ ਗੱਲ ਨਾ ਸੋਚੀ।
ਇਹ ਪੈਸੇ ਪਿੱਛੇ ਫੇਰ ਮੈਂ ਤੈਨੂੰ ਬਦਲੇ ਮੈਂ 40,000 ਦੇ ਦੇ।
ਹਾਂ,
ਨਹੀਂ ਤੈਨੂੰ ਜੇ ਤੈਂ ਮੈਨੂੰ ਕਹਿਤਾ
ਚੱਲ ਦੱਸ ਹੁਣ ਕੀ ਮਾਣ ਹੈ ਇਹਦੇ ਚੋਂ? ਤੂੰ ਮੇਰੇ ਨਾਲ ਗੱਲ ਕਰ।
ਮੈਂ ਤਾਂ ਉਹਨੂੰ 1 ਰੁਪਈਆ ਤੈਨੂੰ ਕਿਹਾ ਵੀ ਮੈਂ
ਨਹੀਂ, ਕੁਛ ਨਹੀਂ ਕਿਹਾ ਉਹਨੇ ਮੈਨੂੰ।
ਨਾ ਨਾ, ਉਦੋਂ ਇੱਕ ਪੰਜੀ ਘੱਟ ਦਿੰਦਾ ਚ ਆਪਾਂ।
ਆਏ ਨਹੀਂ ਫਿਰ ਸਾਰੀਆਂ ਗੱਲਾਂ ਤੇਰੀਆਂ ਪੁੱਗਣੀਆਂ ਨਾ।
ਨਾ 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 ਨਾ, ਇਹਨੇ 20 ਦਿਨ ਕਹਿੰਦਾ ਆਪਾਂ ਬਦਲਿਆ ਵੀ 40,000 ਲੈ ਲੈ।
ਨਹੀਂ
ਹੁਣ ਮੈਂ ਕਿਹਾ ਉਹ ਗੱਲ ਤੇ ਆਇਆ, ਲੈ ਗੂਗਲ ਪੇ ਕਰਾ ਲਾ, ਲੈ ਫੜ ਸਕੈਨਰ
ਤੇ ਖਬਰਾਂ ਗੂਗਲ ਪੇ ਕਰਾ ਦੇ, ਖਬਰਾਂ ਮਹੀਨੇ ਨੂੰ ਦੇ ਦੇ।
ਤਾਂ ਕਰਾਵਾਂ ਖਬਰਾਂ ਨਾ ਕਰਾਵਾਂ ਮੈਂ।
ਫੇਰ ਬਸ ਫੇਰ ਮੈਂ ਕਿਹੜਾ ਕਹਿਣਾ।
ਹਾਂ ਜਦੋਂ ਗੱਲ ਹੀ ਹੋ ਗਈ ਪਹਿਲਾਂ।
ਹਾਂ ਉਹਨੇ ਦਵਾਂਗੇ ਬੱਕਰੀਆਂ।
ਰਹਿਣ ਦੇ ਭਾਈ ਤਾਇਆ ਫਿਰ।
ਚੱਲ 30 ਨੂੰ ਪਾ ਦੇ ਫਿਰ।
ਨਹੀਂ ਦੇਣੀਆਂ 34,000 ਦੇ ਪੂਰੇ ਦੇ ਪੁੱਗਦੇ ਨੇ, ਪਾ ਲਓ, ਪਾਸ ਕਰ ਲਓ ਬੱਕਰੀਆਂ, ਖਾਲੀ ਹੋਣਗੇ ਮੇਰੀ ਹੋਣਗੀਆਂ।
ਨਹੀਂ ਫਿਰ
ਜਿਹੜੀ ਖਾਲੀ ਨਿਕਲੂ ਤਾਂ 17,000 ਰੁਪਏ ਤੁਹਾਨੂੰ ਮੋੜੂੰਗਾ।
ਸਿੱਧੀ ਗੱਲ ਆ। ਹਾਂ, ਇਹ ਤੁਸੀਂ ਦੇਖੋ ਵੀ ਤੁਹਾਨੂੰ ਪੜਤੇ ਪੈਂਦੇ, ਜਿਹੜੀ ਖਾਲੀ ਨਿਕਲੂ 17-17,000 ਦੀ ਹੋ ਗਈਆਂ, ਉਹਨੂੰ 17,000 ਵਾਪਸ ਕਰੂੰਗਾ ਮੈਂ।
ਕਿਵੇਂ ਖਾਲੀ? ਹਾਂ, ਉਹ ਤਾਂ ਠੀਕ ਹੈ ਯਾਰ, ਫੇਰ ਤਾਂ
ਜਿਹੜੀ ਗੱਲ ਕਰੀ ਯਾਰ, ਸਿੱਧੀ ਗੱਲ ਕੋਰੀ ਕਰਾਰੀ
ਨਹੀਂ ਫਿਰ
ਠੀਕ ਹੈ।
ਕਰਾਂਗੇ ਆਪਾਂ, ਕੋਰੀ ਕਰਾਰੀ ਗੱਲ ਆਪਣੀ ਆ
ਉਹ ਤਾਂ ਗੱਲ ਠੀਕ ਹੈ।
ਫੇਰ ਕਿੰਨਾਂ ਨੂੰ?
ਉਹ ਆਪਾਂ ਕੀ ਕਰਾਂਗੇ ਇਹਨਾਂ ਨੂੰ ਲੈ ਕੇ? ਕੱਚੀਆਂ ਵੱਧ ਨੇ ਬੱਕਰੀਆਂ।
ਤੇ ਜਿਹੜੀਆਂ ਪਹਿਲਾਂ ਇਦੋਂ ਪਹਿਲਾਂ ਲੈਤੀਆਂ ਉਹਨਾਂ ਦਾ ਕੀ
ਯਾਰ। ਐ ਗੱਲਾਂ ਕਰੀ ਨਾ,
ਉਹ 4
ਕੀਤਾ?
ਐ ਥੋੜੀ ਹੁੰਦੇ ਨੇ,
ਨਹੀਂ ਨਹੀਂ
ਮਹੀਨੇ ਦੇ ਗੱਭਣ ਨੇ ਬੱਕਰੀਆਂ, 2.5 ਮਹੀਨਿਆਂ ਨੇ।
ਇੰਨੀਆਂ ਗਾਰੰਟੀਆਂ ਦੇ ਕੇ ਤਾਂ ਵੀ ਭੈਣ ਉਹ ਕਰੀਏ।
ਨਹੀਂ, ਇੱਕ ਮਿੰਟ, ਤੇਰੇ ਬਚਪਨ ਤੋਂ ਲੈ ਕੇ ਉਦੋਂ ਵੀ ਦੰਦ ਹੈ ਨਹੀਂ ਸੀ ਤੇ ਹੁਣ ਵੀ ਹੈ ਨਹੀਂ।
ਉਹ 2.5 ਮਹੀਨਿਆਂ ਵਾਲੀਆਂ ਨੇ, ਇਹ 2.5 ਦੀਆਂ ਨੇ। ਉਹ ਚਾਰ
ਤੇ ਹੁਣ ਨਹੀਂ, ਹੁਣ ਤੱਕ ਕਿੰਨੀਆਂ, ਹੁਣ ਤੱਕ ਕੀ ਕੀਤਾ ਬੱਕਰੀਆਂ ਦਾ ਜਿਹੜੀਆਂ ਲੈਤੀਆਂ ਸਾਰੀ ਉਮਰ ਚ?
ਮੇਰੇ ਤਾਂ ਨਵੇਂ ਆ ਗਏ, ਨਵੇਂ ਆ ਗਏ। ਖਰੋਟ ਭੰਨਿਆ ਤਾਂ ਕਰੇ ਆਪਣੇ ਦੰਦਾਂ ਨਾਲ ਖਰੋਟ।
ਨਾ ਸਾਰੀ ਉਮਰ ਚ ਜਿਹੜੀਆਂ ਇਦੋਂ ਪਹਿਲਾਂ ਬੱਕਰੀਆਂ ਲੈ ਦਿੱਤੇ ਉਹਨਾਂ ਦਾ ਕੀਤਾ?
ਮੈਂ ਤਾਂ ਖਰੋਟ ਭੰਨਾ ਆਪਣੇ ਦੰਦਾਂ ਨਾਲ ਤਾਂ ਭੰਨਿਆ।
ਚਾਚਾ ਕਿ ਗਲਤ ਹੈ ਗੱਲ?
ਖਰੋਟ।
ਚਾਚਾ, ਸਹੀ ਗੱਲ ਕਿ ਮੇਰੀ ਗਲਤ?
ਹਾਂ, ਇਹਨੂੰ ਬੰਦ ਕਰ, ਇਹ ਨਹੀਂ ਪੀਣੀ ਅੱਜ, ਰੁਕ ਜਾ,
ਜਿੰਨੇ ਵੀ ਸੌਦਾ ਉਹ ਬੈਠੀ ਚੱਲਦੀ ਆ, ਸ਼ਰਮ
ਲੈ
ਇਹ ਨਹੀਂ ਪੀਣੀ।
ਖਾ ਲਿਆ ਕਰ ਮਾੜੀ ਮੋਟੀ।
ਹੋਰ
ਹਾਂ ਦੱਸੋ, ਤੈਂ ਹੁਣ ਕਹਿ ਤੈਨੂੰ
ਹੁਣ ਕੱਲ ਦਾ ਜਵਾਕ ਬਣਦਾ
ਨਾ 17-17,000 ਰੁਪਇਆ ਲਊਂਗਾ।
ਉਹ ਯਾਰ, ਆਏ ਨਹੀਂ ਬੱਲੂ ਚੱਲਣੀ ਗੱਲ
ਤੀ ਕਿਹਾ ਤਾਂ
ਨਾ ਨਾ ਚਾਚਾ ਯਾਰ, ਇਹ ਨਹੀਂ ਗੱਲ, ਆਪਾਂ
ਫੇਰ
ਨਾ।
ਬਦਲਦੇ ਨਹੀਂ ਹੈਗੇ। ਨਾ ਨਾ ਬਾ ਕੋਈ ਗੱਲ ਨਹੀਂ, ਘਾਟਾ ਪਾਉਂਦੇ ਨੇ ਚਾਚਾ, ਰਹਿਣ
ਰਹਿਣ ਦੇ, ਫੇਰ ਰਹਿਣ ਦੇ, ਰਹਿਣ
ਉਹ 30 ਨੂੰ ਪਾ ਦੇ,
ਨਹੀਂ ਪਾਉਣੀ ਆਪਣੇ ਪੂਰੇ 17-17,000 ਨੂੰ ਬੱਕਰੇ ਪੈਣਗੇ।
ਨਾ ਨਾ ਫੇਰ ਨਹੀਂ ਲੈਂਦੇ।
ਨਹੀਂ ਜੇ ਤੁਹਾਨੂੰ ਭਾਈ ਪੜਤੇ ਪੈਂਦੇ ਨੇ ਯਾਰ, ਜਿੱਦ ਦਾ ਕੋਈ ਨਹੀਂ ਹੈਗੀ, ਖੁਸ਼ ਹੋ ਕੇ ਛੋਟ ਕਰੂੰ ਮੈਂ, ਜਿੱਦ ਕੋਈ ਨਹੀਂ।
ਜਿੱਦ ਤਾਂ ਨਹੀਂ ਚੱਲਣੀ ਫਿਰ, ਜਿੱਦ ਨਹੀਂ ਚੱਲਣੀ ਨਾ, ਜਿੱਦ ਨਹੀਂ ਚੱਲਣੀ।
ਨਾ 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 ਨਾ, ਪਹਿਲਾਂ ਗੱਲ ਕੀ ਕਰੀ ਤੇ ਸੌਦਾ ਕਰਨ ਪਹਿਲਾਂ ਕੀ ਗੱਲ ਕਰੀ
ਹਾਂ,
ਕਹਿ ਤਾਂ ਦਿੱਤਾ ਵੀ 30 ਦੀਆਂ ਨੇ ਬਸ, ਨਹੀਂ ਏਦੂ ਗਾਂਹ
ਨਗਦ ਫਿਰ ਹੁਣ ਜਦੋਂ ਕਹਿੰਦਾ 20 ਦਿਨ ਖੜ ਜਾਵੇ, ਆਪਾਂ ਵੀ ਉਹੀ ਮੁੱਦਾ।
ਕੀ ਪਤਾ ਨਗਦੀ ਦੇ ਦੇ,
ਉਹ ਚਾਚਾ ਮੈਂ ਤੈਨੂੰ ਗੱਲ ਕਰਦਾ, ਜਿਹੜੀ ਜ਼ਬਾਨ ਹੈ, ਜਿਹੜੀ ਜ਼ਬਾਨ ਹੋ
ਉਹ ਤਾਂ ਆਪਣੀ ਜ਼ਬਾਨ ਹੈ ਇਹਦੇ ਨਾਲ ਦੇਣੀ, ਉਹ ਪੁੱਗੂ।
ਜਵਾਨ ਹੈ,
ਗਈ ਹੋ ਗਈ ਯਾਰ,
ਉਹ ਤਾਂ
ਬਸ ਜਵਾਨ ਹੋ ਗਈ, ਹੋ ਗਈ।
ਚਾਹੇ ਨਗਦ ਦੇਵੇ ਚਾਹੇ ਹੁਣ ਦੋ ਮੰਡੀ ਛੱਡ ਕੇ ਦੇਵੇ, ਜੇ ਜ਼ਬਾਨ ਹੀ ਕਰ ਲਈ ਆਪਾਂ ਨੇ, ਜੇ
ਪੈਸੇ ਤਾਂ ਆਪਾਂ ਪਹਿਲੇ ਹੀ ਦੇ ਦਈਏ, ਚਾਹੇ ਪੈਸਿਆਂ ਦੀ ਗੱਲ ਹੀ
ਚੱਲ 15.5 15 ਨੂੰ ਪਾ, ਤੂੰ
ਜ਼ਬਾਨ ਕਰ ਲਈ ਆਪਾਂ ਨੇ।
ਪੈਸੇ।
ਨਾ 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 ਨਾ, ਨਹੀਂ ਆਇਆ ਨਹੀਂ, ਉਹ ਮਾਲਕ ਦਾ ਹੈਗਾ,
ਮੇਰੇ ਬੰਨੀ ਕਰ ਯਾਰ ਗੱਲ, ਮਿੰਟ ਕੁ ਪਿੱਛੋਂ ਉਹਦੇ ਉੱਤੇ ਜਾ ਚੜਦਾ। ਕੌਣ?
ਮੇਰੀ ਗੱਲ ਸੁਣ ਲਈ, ਇਹ ਬੰਦਾ ਇਹ ਉੱਪਰਾ ਤੈਨੂੰ ਨਹੀਂ ਮੈਨੂੰ ਨਹੀਂ ਉੱਪਰਾ।
ਮੈਨੂੰ ਵੀ ਨਹੀਂ ਹੈਗਾ ਜੀ।
ਮੈਂ ਕੋਈ ਪੰਜ ਤਿੰਨ ਕਿਹਾ ਤੈਨੂੰ ਤਾਂ ਪਹਿਲਾਂ ਸੌਦਾ ਕਰਿਆ,
ਨਾ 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 ਤਾਂ ਮੁੱਲ ਆਇਆ ਨਾ ਤਾਂ।
ਫਿਰ ਤੂੰ ਇੱਧਰ ਮੇਰੇ ਬੰਨੀ ਜਾ ਗੁਣੋ,
ਤੇਰੀ
ਹਾਂ ਜੀ,
ਉਹ ਉਧਰ ਨਾਲ ਗੱਲ ਕਰ,
ਪਹਿਲਾਂ ਮੋੜੀ ਆ।
ਹਾਂ ਜੀ, ਝਾਕ ਬਈ ਬੋਲੋ ਜੀ, ਝਾਕ ਪਈ ਜੀ।
ਉਹ ਉਹਦੇ ਨਾਲ ਗੱਲ ਕਰ, ਉਹ ਉਤਲੀ ਸੁਣਾਊਗਾ ਉਹ ਤਾਂ। ਹਾਂ,
ਹਾਂ ਜੀ,
ਜੇ ਹੋਰ
15.5 ਨੂੰ ਪਾਉਣਾ।
ਨਹੀਂ ਪਾਉਂਦਾ ਹੈਗਾ, 34,000 ਬੱਕਰੇ ਪਾਉਂਗਾ।
ਦੀਆਂ ਬੱਕਰੀਆਂ ਹੁੰਦੀਆਂ ਮੈਂ
ਆ ਲੈ ਫੜ,
ਨਾ ਨਾ ਨਾ,
9-9 ਹਜ਼ਾਰ ਕਹਿੰਦਾ।
ਆ ਫੜ, ਹੁਣ ਨਹੀਂ ਪੰਜ ਪੈਸੇ ਦੇਣੇ, ਲਿਖਾਈ ਆਪੋ ਆਪਣੀ ਹੋਊਗੀ, ਠੀਕ ਹੈ?
ਕਿੰਨੇ ਕੀ ਮੈਂ ਨਹੀਂ ਦੇਣੀ ਹੈਗੀ ਚਾਚਾ।
16 16 ਨੂੰ ਪਾਏਂਗੇ।
ਉਹ ਨਹੀਂ ਨਹੀਂ ਨਹੀਂ, ਮੈਂ ਯਾਰ ਜਿਹੜੀ ਜ਼ਬਾਨ ਕਰ ਲਈ ਨਾ, ਮੈਂ ਉਹ ਗੱਲ ਨਹੀਂ ਭੱਜਦਾ।
ਹੁਣ ਮੈਂ ਆਏ ਹੁਣ ਜ਼ਬਾਨ ਕਿਵੇਂ ਰਜਿਸਟਰੀ ਕਰਾਇਆ ਤੂੰ?
ਨਾ ਨਾ, ਮੈਂ ਤੁਹਾਨੂੰ
ਬਸ ਤਾਇਆ ਹੁਣ ਨਹੀਂ
ਨਹੀਂ ਨਹੀਂ ਨਹੀਂ,
ਖੁਸ਼ ਖੁਸ਼ ਹੋ ਕੇ,
ਭੱਜੀ ਪਾਉਣੀ।
ਰਜਿਸਟਰੀ ਕਰਾ ਕੇ ਆਇਆ?
ਖੜ ਜਾ ਖੜ ਜਾ, ਖੁਸ਼ ਹੋ,
ਨਹੀਂ ਫੇਰ ਨਹੀਂ ਲੈਣੀਆਂ
ਉਹ ਸੁਣ,
ਨਾ ਨਾ,
ਹੁਣ ਠੀਕ।
ਉਧਰ ਫੇਰ ਮਾਰੀ ਜਾਣਾ ਉਹਦੇ ਨਾਲ, ਫੇਰ
ਆ ਜਾ ਚੱਲੀਏ ਮੁੰਡਿਆ,
ਖੁਸ਼ ਹੋ ਕੇ,
ਉਹਦੇ ਨਾਲ ਨਹੀਂ,
ਆ ਬੱਕਰੀਆਂ ਚਾਰ
ਖੁਸ਼ ਹੋ ਕੇ ਛੋਟ ਕਰ ਦੂੰ।
ਪਹਿਲਾਂ ਨਾ ਆਏ ਨਹੀਂ।
ਤੰਨੇ ਵਿੱਚ ਚੱਲ।
ਨਾ ਨਾ ਨਾ,
ਇੱਧਰ ਹੋਈ ਬਾਈ।
ਫੜ ਲਾ, ਤੈਨੂੰ ਕਹਿੰਦਾ ਆਉਣ ਦੇ ਯਾਰ।
ਨਹੀਂ ਨਹੀਂ ਚਾਚਾ,
ਤਾਇਆ ਲੈਣੀਆਂ ਨਹੀਂ,
ਨਾ ਨਾ ਬਸ ਛੱਡ ਦੇ ਯਾਰ ਖੜਾ।
ਯਾਰ ਕੀ ਕਰੀ ਜਾਂਦਾ ਹੈਗਾ?
ਤਾਇਆ ਯਾਰ ਲੈਣੀ ਨਹੀਂ ਹੁਣ,
ਉਹ ਨਹੀਂ ਯਾਰ ਲੈਣੀ, ਹੁਣ ਨਹੀਂ ਲੈਣੀ ਯਾਰ, ਹੁਣ ਨਹੀਂ ਲੈਂਦਾ ਮੈਂ।
ਕਿਵੇਂ ਨਹੀਂ ਲੈਣੀਆਂ? ਲੈਣੀਆਂ
ਤੈਂ ਕਹਿਤਾ ਤੇਰੀ ਮੋੜਦਾ ਨਹੀਂ ਮੈਂ, ਮਾਂ ਚੜਾਵੇ
ਬਸ ਲੈਣੀਆਂ ਨੀ ਤਾਇਆ।
ਲੈਣੀਆਂ, ਫੜ,
ਕੰਮ।
ਨਾ ਖੁਸ਼ ਹੋ ਕੇ ਛੋਟ ਕਰ
ਉਹ ਫੜ ਲੈ, ਫੜ
ਆ ਚਾੜੋ ਬੱਕਰੀਆਂ ਵਿੱਚ
ਉਹ ਨਹੀਂ ਤਾਇਆ
ਨਾ ਨਾ, ਉਹ ਨਹੀਂ, ਇੰਨੇ ਨਹੀਂ
ਮਿੱਠੂ,
ਲੈਣੀਆਂ,
ਦੇਣੀ ਹੈਗੇ।
ਫੜ ਲੈ,
ਇਧਰੋਂ ਫੜੀ ਖੁੰਡੀ ਯਾਰ, ਫੜੀ ਉਹ ਖੁੰਡੀ ਇਧਰੋਂ।
ਉਹ ਨਹੀਂ ਨਹੀਂ ਚਾਚਾ, ਨਹੀਂ
ਇਹ 17 17 ਨੂੰ ਕਹਿੰਦਾ, ਮੈਂ 16 16 ਨੂੰ ਕਹਿਤੀਆਂ, ਅਗਲਾ 14 14 ਦੀਆਂ ਕਹਿੰਦਾ ਸੀ।
ਚਾਚਾ, ਲੈਂਦੀਆਂ ਨੇ, ਸਾਰੇ ਤਾਂ 17 17,000 ਰੁਪਈਆ ਆਪਾਂ ਕਿਹਾ ਦੋ ਬੱਕਰੀਆਂ ਦਾ।
ਤਾਇਆ ਲੈਣੀਆਂ ਨਹੀਂ ਆਪਾਂ ਹੁਣ, ਮੰਨ ਲੈ ਯਾਰ ਤਾਇਆ ਤੂੰ ਮੰਨਦਾ ਨਹੀਂ,
ਹੁਣ ਨਹੀਂ ਲੈਣੀਆਂ।
ਮੈਂ ਉਹ ਲੈਣੀ ਤਾਂ
ਚੰਗਾ ਮੈਂ ਕਿਹਾ, ਚੰਗਾ ਮੈਂ ਕਿਹਾ।
ਲੈਣੀਆਂ ਨਹੀਂ ਹੁਣ।
ਇੱਕ ਗੱਲ ਕਹੀ ਮੈਂ ਵੀ 17 17,000 ਬੱਕਰੀ ਦਵਾਂ।
ਫਿਰ ਯਾਰ ਸਾਰੀਆਂ ਤਾਂ ਨਹੀਂ ਇੱਕੋ ਮੁੱਲ ਹੁੰਦੀਆਂ ਆਈਆਂ,
ਉਹ ਨਾ ਯਾਰ ਕਿੱਥੇ ਵੇਚੂ ਮੈਂ?
ਐ ਬੱਕਰੀਆਂ ਬੜੀਆਂ ਨੇ,
ਕੋਈ ਘੱਟ ਵੱਧ ਵੀ ਹੁੰਦੀਆਂ ਆਈਆਂ
ਇੱਕ ਤਾਂ ਆਹ ਖੜੀ ਆ, ਇੱਕ ਇੱਥੇ ਹੋਰ ਫਿਰਦੀ ਆ ਮੌਲੀ ਜੀ।
ਬੱਕਰੀਆਂ ਬੜੀਆਂ ਨੇਗੀਆਂ, ਗਾਰੰਟੀ ਵੀ ਸਾਰੇ ਚੀਜ਼ ਦੀ ਆ, ਫੇਰ
ਹੈਗੀ ਐ।
ਓਏ ਯਾਰ
ਗਾਰੰਟੀ ਵੀ ਗੱਬਣਾ ਦੀ ਸਭ ਕਾਸੇ ਦੀ ਆ,
ਤੇ ਫਿਰ ਲੈਣੀ ਨਹੀਂ ਗਾਰੰਟੀ ਤਾਂ ਇੱਥੋਂ ਚੀਜ਼ਾਂ ਲੈਣੇ ਆ।
ਬੱਲੂ ਵੇਚ ਲੈ ਤੂੰ।
ਖਾਲੀ ਹੋਣਗੀਆਂ ਆਪਣੀਆਂ ਹੋਣਗੀਆਂ।
ਓ ਬੱਲੂ
ਵੇਚ ਲੈ,
ਉਹ ਨਹੀਂ ਐ ਨਹੀਂ, ਉਹ ਨਾਰਾਜ਼ਗੀ ਉਦੋਂ ਕਹਿੰਦੇ ਆਪਾਂ
ਲੈ ਸੋਹਣੇ ਭਾਈ, ਤੇਰੇ ਨਾਲ ਕੋਈ ਨਾਰਾਜ਼ ਨਹੀਂ, ਠੀਕ ਹੈ, ਤੂੰ ਵੇਚ ਲੈ।
ਔਰ
ਚਾਚਾ ਰਹਿਣ ਦੇ।
ਫੜ ਲਾ,
ਦੂਈਆਂ ਫੜ ਬੱਕਰੀਆਂ ਚਾੜ ਆਪਣੇ ਚੱਲੀਏ।
ਲੈਣੀਆਂ ਨੀ ਤਾਇਆ,
ਉਹ ਫੜ ਲੈ,
ਨਹੀਂ ਨਹੀਂ
ਤਾਇਆ ਲੈਣੀਆਂ ਨਹੀਂ ਬਸ।
ਹੁਣ ਨਹੀਂ ਲੈਣੀਆਂ, ਹੁਣ ਨਹੀਂ 5 ਰੁਪਈਏ ਵੀ ਨਹੀਂ ਦੇਣੇ ਇਹਨੂੰ ਵੱਧ।
ਚੱਲ ਲਿਖਾਈ ਕਰਾ ਦੀ ਯਾਰ, ਉਹ
ਨਾ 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 ਨਾ।
ਲੈ ਕਿੱਥੋਂ ਕਰਾ ਦੇ?
ਲਿਖਾਈ।
ਜਾਂਦਾ।
ਲਿਖਾਈ ਆਲੇ ਲਿਖਾਈ ਦੇ ਹੋਏ ਨੇ।
ਆਪਾਂ ਜਿਹੜੀ ਗੱਲ ਜ਼ਬਾਨ ਤੇ ਪਹਿਲਾਂ ਵੀ ਆ ਜ਼ਬਾਨ ਕਰਤੀ ਆਪਾਂ ਫੇਰ ਨਹੀਂ ਮੁੱਕ ਰਹੇ।
ਮੈਂ ਕਰਾਂਦੇ ਤੂੰ ਨਾਲ ਹੀ ਇਹਨਾਂ ਨੂੰ ਗਾਲਾਂ ਕੱਢਣਾ ਨੇ ਮੈਨੂੰ ਪੰਜ ਸੱਤ। ਐ ਫੇਰ ਖਸਮਾਂ ਨੇ ਰਾਇ ਕਰ ਲਈ।
ਉਹ ਦੋ ਹੀ ਹਫ਼ਤੇ ਆ ਵਿੱਚ
ਨਾ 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 ਨਾ, ਇਹਦਾ ਤੇ ਮੇਰੇ ਕੋਲ ਨਹੀਂ ਗੱਲ।
ਛੋਟੀ ਮਾਂ ਦਾ
ਜਿਹੜੀ ਗੱਲ ਕਰਦੇ ਤੇ ਉਹ ਪਹਿਲਾਂ ਦੇਖ ਆ ਬੈਠਾ ਮੂੰਹ ਤੇ ਬਾਬਾ ਪਹਿਲਾਂ ਕਹਿੰਦਾ ਆਪਾਂ ਵੀ ਹੁਣ ਪੈਸੇ ਦੇ ਆਪਾਂ ਜਦੋਂ ਆ ਲੈਤੀਆਂ ਨੇ ਹੁਣ 17,000 ਦੀ ਗੱਲ ਦਾ ਸੌਦਾ
ਯਾਰ, ਉਹਨਾਂ ਤਿੰਨਾਂ ਦਾ ਤਾਂ ਹੋ ਗਿਆ।
ਐ ਨਹੀਂ
ਉਹ ਤਾਂ ਹੋ ਗਿਆ, ਪੈਸਿਆਂ ਦੀ ਗੱਲ ਨਹੀਂ ਹੈਗੀ, ਖਬਰ ਤੈਨੂੰ ਪਰਸੋਂ ਨੂੰ ਦੇਣੀ ਹੈ
ਨਹੀਂ ਨਹੀਂ, ਉਹਨਾਂ ਤਿੰਨਾਂ ਦਾ ਹੋ ਗਿਆ ਯਾਰ।
ਬਾਬਾ, ਐ ਨਹੀਂ ਗੱਲ,
ਨਹੀਂ,
ਮਹੀਨਾ ਕਰਿਆ ਹੋਇਆ।
ਐ ਨਹੀਂ ਗੱਲ ਬਾਬਾ।
ਇੱਕ ਮਿੰਟ ਸੁਣ, ਉਹਨਾਂ ਤਿੰਨਾਂ ਦਾ ਪਹਿਲਾਂ ਹੋਇਆ, ਇਹ ਦੁਬਾਰੇ ਚੱਲਦਾ
ਚਾਚਾ ਮੇਰੇ ਖੜ ਜਾ, ਉਹ ਛੱਡ, ਉਹ ਛੱਡ,
ਉਹ ਮਹੀਨਾ ਕਰਿਆ,
ਫਿਰ।
ਉਹ ਛੱਡ ਤੂੰ
ਮਹੀਨਾ ਕਰਿਆ।
ਨਾ।
ਐ ਨਹੀਂ ਪਹਿਲਾਂ ਖੜ ਜਾ ਚਾਚਾ ਇੱਕ ਮਿੰਟ।
ਆ ਦੋ ਮੰਡੀਆਂ, ਤੀਜੀ ਮੰਡੀ ਨੂੰ ਦੇਣੇ,
ਹਾਂ
ਤੀਜੀ ਮੰਡੀ ਨੂੰ।
ਹਾਏ, ਜਦੋਂ ਤੇ ਸੌਦਾ ਕਰ ਖੜ ਜਾ ਚਾਚੇ, ਉਹ ਖੜਤਾ ਜਾ, ਉਹ ਖੜੀ ਖੜੀ।
ਉਹ ਖੜਤਾ ਯਾਰ, ਤੂੰ ਮਰ ਗਿਆ ਯਾਰ।
ਜਦੋਂ ਸੌਦਾ ਕਰਨ ਤੋਂ ਪਹਿਲਾਂ ਗੱਲ ਕੀ ਹੋਈ ਸੀ? ਕੀ ਗੱਲ?
ਛੱਡ ਦੇ ਹੁਣ।
ਉਹ ਖੜ ਜਾ, ਉਹ ਖੜਤਾ ਜਾ।
ਖੜੀ ਖੜੀ ਖੜੀ, ਕਿੰਨੇ ਲੱਖ 17 ਲਾਇਆ?
ਉਹ ਯਾਰ ਇੱਕ ਘੱਟ ਦਿੰਦਾ 17
ਨਹੀਂ 16
ਨਾ ਨਾ 16
17,000 ਰੁਪਏ ਦਿੰਦਾ। ਨਾ ਨਾ
ਆ ਫੜੇ, ਸਾਢੇ 16 ਬੱਕਰੀਆਂ ਦੇ ਦਿੱਤੀਆਂ ਓਏ, ਸਾਢੇ 16 ਬੱਕਰੀਆਂ ਦੇ।
ਚੱਕ ਮਾਰ ਸੋਟੀ ਇਹਦੇ, ਮਾਰ ਇਹਦੇ ਸੋਟੀ, ਮਾਰ ਸੋਟੀ ਇਹਦੇ, ਮਾਰ ਇਹਦੇ ਸੋਟੀ।
16 ਨਹੀਂ ਹੋਈਆਂ ਨੇ।
ਨਾ ਨਾ ਨਾ
ਨਾ ਸਾਢੇ 16 ਹੋਈਆਂ ਯਾਰ,
ਜਾਂ ਕੋਈ ਨੀ, ਲਿਖਾਈ ਕਰਾ, ਲਿਖਾਈ ਕਰਾ ਨਹੀਂ ਜਾ।
16.5 ਕਰ।
ਸਾਢੇ 16 ਫਿਰ ਸਾਢੇ 16 ਹੋਇਆ ਭੈਣ ਦਾ ਸਾਲੇ ਮਾਂ ਦੀ ਦਾ
ਨਾ ਨਾ, ਆਪੋ ਆਪਦੀ, ਆਪੋ ਆਪਦੀ ਉਹ ਲਿਖਾਈ ਆਪੋ ਆਪਦੀ, ਲਿਖਾਈ ਆਪੋ ਆਪਦੀ ਆ।
ਚੱਲ ਕੋਈ ਨਹੀਂ, ਜਾ ਆ ਲੈ ਲਿਖਾਈ ਕਰਾਇਆ।
ਯਾਰ ਮਾਰ ਦਾ।
ਨਾ
ਉਹ ਲੱਤ ਨਾ ਤੋੜ ਦੀ ਉਹ ਮੈਂ ਤਾਂ ਹੁਣ ਊਂ ਵੀ ਬੁੜਾ ਹੋ ਗਿਆ, ਲੱਤ ਨਾ ਤੋੜ ਦੀ ਨਹੀਂ, ਮੇਰੇ ਤੋਂ ਕੋਈ ਬਣਨਾ ਵੀ ਨਹੀਂ ਹੁਣ।
ਆਹੋ,
ਆ ਲਿਆਤੀਆਂ ਨੇਰੀਆਂ
ਗੱਬਣਾ ਦੀ ਖਾਲੀ ਦੀ ਕੋਈ ਗਾਰੰਟੀ ਨਹੀਂ।
ਹੈ।
ਹੈਲੋ, ਆ ਫੜਾ ਉਰੇ ਫੜਾ ਓਏ,
ਆ ਦੇਖੀ, ਆ ਦੇਖੀ, ਆ ਦੇਖੀ,
ਆ ਫੜੀ, ਆ ਫੜੀ, ਫੜੀ ਇਹਦੇ, ਫੜੀ ਇਹਦੇ।
ਆ ਦੇਖੀ। ਚੱਲ ਚੱਲ, ਲਿਖਾਈ ਕਰਾਈ ਆ ਜਾ।
ਚੱਲ ਬਸ ਯਾਰ, ਐ ਮੈਂ ਹੱਥ ਵੀ ਨਹੀਂ ਲਾਉਣ ਦਿੰਦਾ ਇਹਨੂੰ ਤੁਹਾਨੂੰ ਮੈਂ।
ਕਰਾਇਆ ਕਰਾਇਆ, ਲੈ ਫੜ ਪਰਚੀ ਕਰਾ ਲੈ, ਤੈਨੂੰ ਪਤਾ ਹੀ ਆ ਪਹਿਲਾਂ ਕਿੰਨੀ ਕਰਾਈ
ਆ
ਆ। 200 ਵੀ ਮੇਰੇ ਹੀ ਆ।
ਦੋਨੇ ਕਾਲੀਆਂ।
ਆਹੋ ਉਰੇ ਫੜਾ। ਹੈਲੋ, ਉਹ ਤਾਂ ਫਿਰ ਬਾਹਰ ਕੇ ਦੁੱਗਣੇ ਕੱਟੂ।
ਨਹੀਂ ਉਹਨੂੰ ਫੜਾਉਣਾ ਦੋਸਤ ਤੇਰੇ ਹੀ ਆ।
400 ਹੋ ਗਿਆ ਤੇਰੇ ਕੋ ਮੇਰਾ, 400 ਆ। ਆ ਦੇ ਖੜੀਆਂ ਦਿਖਾ ਦੇ, ਸਾਰੀਆਂ ਦਿਖਾ ਦੇ, ਉਹ ਸਾਰੀਆਂ ਇਕੱਠੀਆਂ ਕਰ ਦੇ ਉਰੇ।
ਓਏ ਓਏ, ਉਹਨੂੰ ਜਵਾਕ ਨੂੰ ਗਾਉ ਕਰੀ ਜਾਂਦਾ। ਪੰਜੇ ਹੀ ਕਰਦੇ, ਪੰਜੇ
ਪੰਜੇ ਉਰੇ ਲੈ ਆ,
ਪੰਜੇ ਕਰਦੇ, ਪੰਜੇ।
ਪੰਜੇ ਉਰੇ ਲੈ ਆ, ਪੰਜੇ ਪੰਜ ਲੈ ਆ।
ਤਿੰਨ ਪਹਿਲਾਂ ਲੈਤੀਆਂ ਸੀ, ਦੋ ਹੁਣ ਲੈਤੀਆਂ।
ਗੱਡੀ ਪਰੇ ਕਰਕੇ ਤੂੰ ਉਹਨੂੰ ਲੰਘਾ ਭਾਈ ਨੂੰ, ਉਹ ਗੱਡੀ ਪਰੇ ਕਰਿਆ
ਪੰਜ ਦਾ ਜੀ, ਪੰਜ ਦਾ।
ਆ ਗੱਡੀ ਪਰਾਂ ਕਰਿਆ ਬਾਈ।
ਉੱਥੇ ਕਰ। ਆ ਦੇ ਖੜੀ ਇੱਕ ਹੋਰ ਆ ਗਈ,
ਤੇ ਦੂਜੀ ਬੱਕਰੀ ਕਿਹੜੇ ਨਾਲ
ਇੱਕ ਉਹਦੇ ਸ਼ੇਰੀ,
ਆ ਦੇ ਖੜੀ ਇੱਕ ਉੱਥੇ, ਉਹਦੇ ਪਰੇ ਬੈਠੀ।
ਵੱਡੀ?
ਆਹੋ ਉਹਨੂੰ ਵੀ ਲਿਆ ਉਹਦੇ। ਉਹ ਸੂਈ ਦੇ ਨਾਲ ਖੜੀ ਸ਼ੇਰੀ।
ਆ ਫੜ ਲਾ, ਕਿਹੜੀ ਇਹਨਾਂ ਤੇ ਮੈਨੂੰ ਟਾਈਮ ਨਹੀਂ ਪਤਾ।
ਪੰਜ ਜੀ, ਪੰਜ।
ਪੰਜ ਹੋ ਗਏ।
ਅੱਜ ਪਹਿਲੀ ਵਾਰ ਆਇਆ ਮੰਡੀ ਤੇ।
ਅੱਜ ਪਹਿਲੇ ਦਿਨ ਆਇਆ ਜੀ। ਤਿੰਨ ਪਹਿਲਾਂ ਦਵਾਤੀਆਂ, ਦੋ ਦਾ ਹੁਣ ਕਰਤਾ ਜੀ।
ਠਾਲਾ ਉਰੇ, ਠਾਲਾ ਉਰੇ ਬੈਠੀ। ਉਹ ਕਿਹੜੀ ਆ? ਫੜ, ਇਹ ਨਹੀਂ ਹੈਗੀ, ਉਹ ਇਹ ਨਹੀਂ ਹੈਗੀ।
ਹੋਰ ਜੀ
ਆ ਬੈਠੀ ਆ ਪੁੱਤ ਓਏ,
ਉਹ ਬਾਕੀ ਪਰਾਂ ਓਏ।
ਉਹ ਆਹ ਆ ਗਈ ਆ।
ਅੱਛਾ, ਬੰਦੇ ਦੋਨੇ ਤਰ੍ਹਾਂ ਹੀ ਰੂਹ ਵਾਲੇ ਹੈਗੇ, ਵੇਚਣ ਵਾਲਾ ਵੀ ਤੇ ਖਰੀਦਣ ਵਾਲੇ ਵੀ।
ਆ ਲੈ ਭਾਈ, ਆ ਲੈ ਭਾਈ।
ਹਾਂ, ਆਹ ਪੰਜ ਹੈ ਜੀ।
ਆਹ ਪੰਜ ਬੱਕਰੀਆਂ ਦਾ ਤਿੰਨ ਦਾ ਪਹਿਲਾਂ ਹੋ ਗਿਆ ਸੀ, ਦੋ ਦਾ ਹੁਣ ਹੋ ਗਿਆ।
ਹਾਂ ਜੀ ਹਾਂ, ਪਹਿਲਾਂ ਆ ਮੈਂ ਦਵਾਈਆਂ ਆ ਦੋਨੇ ਲਾਲ ਤੇ ਸ਼ੇਰੀ।
ਹਾਂ ਹਾਂ।
ਠੀਕ ਆ।
ਇਹ ਤੇ ਤਿੰਨ ਤੇ ਦੋ ਆਹ ਕਾਲੀਆਂ।
ਕਿੰਨੇ ਕਿੰਨੇ ਨੂੰ? ਠੀਕ ਆ। ਇਹ ਸੌਦਾ ਨੰਗਾ ਨਹੀਂ ਕਰਦੇ। ਸੌਦਾ ਨਹੀਂ ਨੰਗਾ ਕਰਨਾ। ਠੀਕ ਆ ਖਾਨ, ਚੜ੍ਹਦੀ ਕਲਾ ਹੋਰ।
ਜਮਾ ਚੜ੍ਹਦੀ ਕਲਾ ਜੀ, ਓਕੇ ਆ।